ਪਿੰਡਾਂ ਦੇ ਵਿਕਾਸ ਲਈ ਆਏ ਫੰਡਾਂ ਅਤੇ ਮਨਰੇਗਾ ਵਿੱਚ ਘਪਲੇ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਵਾਉਣ ਲਈ ਨੌਜਵਾਨ ਭਾਰਤ ਸਭਾ ਨੇ ਏ• ਡੀ• ਸੀ• ਵਿਕਾਸ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਧਰਨਾ ਲਗਾਇਆ ਹੈ। ਇਸ ਮੌਕੇ ਨੌਜਵਾਨ ਭਾਰਤ ਸਭਾ ਦੇ ਸੂਬਾ ਵਿੱਤ ਸਕੱਤਰ ਅਤੇ ਮੀਤ ਪ੍ਰਧਾਨ ਜਸਵੰਤ ਸਿੰਘ ਜਵਾਏ ਸਿੰਘ ਵਾਲਾ, ਸੂਬਾ ਵਿੱਤ ਸਕੱਤਰ ਨੌਨਿਹਾਲ ਸਿੰਘ ਨੇ ਸਾਡੀ ਪੱਤਰਕਾਰ ਟੀਮ ਨਾਲ ਕੀ ਗੱਲਬਾਤ ਕੀਤੀ, ਸੁਣੋ ਤੁਸੀਂ ਵੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਜੀ, ਸੂਬਾ ਵਿੱਚ ਸਕੱਤਰ ਨੌਜਵਾਨ ਭਾਰਤ ਸਭਾ।
ਸਰ, ਇਹ ਕਿਹੜੀ ਸਮੱਸਿਆ ਅੱਜ ਮਤਲਬ ਜਵਾਈ ਸਿੰਘ ਵਾਲੀ ਤੇ ਔਰ ਮਾੜੇ ਕਲਾਂ ਦੀ ਸਮੱਸਿਆ ਹੈ, ਇਹਦਾ ਕੀ ਹੱਲ ਹੈ ਜੀ?
ਦੇਖੋ ਸਰ, ਅਸੀਂ ਪਿਛਲੇ ਦਿਨੀ ਵੀ ਜੇ ਦੇਖ ਲਿਆ ਜਾਵੇ ਤਾਂ 1.5 ਸਾਲ ਹੋ ਗਿਆ ਜੀ ਸਾਨੂੰ ਏ• ਡੀ• ਸੀ• ਵਿਕਾਸ ਫਿਰੋਜ਼ਪੁਰ ਦੇ ਦਫ਼ਤਰ ਦੇ ਗੇੜੇ ਕੱਢਦਿਆਂ ਨੂੰ। ਪਿਛਲੇ ਦਿਨੀ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ, ਉਹ ਚੇਤਾਵਨੀ ਪੱਤਰ ਹੀ ਸੀਗਾ, ਜਿਹਦੇ ਵਿੱਚ ਅਸੀਂ ਤੈਅ ਕੀਤਾ ਸੀ ਕਿ 3 ਜਨਵਰੀ ਨੂੰ ਜਿਹੜਾ ਇੱਥੇ ਪੱਕਾ ਮੋਰਚਾ ਲਾਵਾਂਗੇ। ਸੁਬਾਹ ਦਾ ਏ• ਡੀ• ਸੀ• ਵਿਕਾਸ ਕਦੀ ਆਂਦਾ 15 ਦਿਨਾਂ ਨੂੰ, 20 ਦਿਨਾਂ ਨੂੰ, 25 ਦਿਨਾਂ ਨੂੰ ਕਾਰਵਾਈ ਕਰ ਦਿੰਦੇ ਆ, ਠੀਕ ਆ। ਪਰ ਅਸਲ ਦੇ ਵਿੱਚ ਕੀ ਆ ਕਿ ਕਾਰਵਾਈ ਕਰਨਾ ਨਹੀਂ ਚਾਹੁੰਦੇ, ਕਿਉਂਕਿ ਜਿੱਥੇ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੇ ਆ, ਇਹ ਕੁਛ ਕੁ ਪਿੰਡਾਂ ਦੇ ਨੌਜਵਾਨ ਆ ਜਿਨ੍ਹਾਂ ਨੇ ਜਿਹੜੇ ਲੋਕ ਭ੍ਰਿਸ਼ਟ ਨੇ, ਜਿਹੜੇ ਭ੍ਰਿਸ਼ਟਾਚਾਰ ਨੂੰ ਬੜ੍ਹਾਵਾ ਦੇ ਰਹੇ ਨੇ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਪਾਈਆਂ। ਏ• ਡੀ• ਸੀ ਸਾਹਿਬ ਆਪਦੇ ਆਪ 'ਚ ਇਹ ਕਹਿੰਦੇ ਕਿ ਅਸੀਂ ਬਹੁਤ ਇਮਾਨਦਾਰ ਆ, ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ, ਪਰ ਕਾਰਵਾਈ ਡੱਕਾ ਨਹੀਂ ਕੀਤੀ। ਹੁਣ ਤੱਕ ਜਿਹੜਾ ਏ• ਡੀ• ਸੀ ਵਿਕਾਸ ਨੇ ਸਿਰਫ ਤੋਂ ਸਿਰਫ ਉਹਨਾਂ ਭ੍ਰਿਸ਼ਟਾਚਾਰੀਆਂ ਦਾ ਪੱਖ ਹੀ ਪੂਰਿਆ। ਇਹ ਹੁਣ ਏ• ਡੀ• ਸੀ ਸਾਹਿਬ ਤੇ ਆ ਕਿ ਕਦੋਂ ਉਹਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਕੇ ਆਪਦੇ ਬਾਰ ਚੋਂ ਇਹ ਜਿਹੜਾ ਧਰਨਾ ਉਹ ਚੁਕਵਾਉਣਾ। ਏ• ਡੀ• ਸੀ ਵਿਕਾਸ ਫਿਰੋਜ਼ਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭ੍ਰਿਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਅੱਜ ਦਾ ਜੋ ਪੱਕਾ ਧਰਨਾ ਜੋ ਸ਼ੁਰੂ ਹੋਇਆ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ, ਏ• ਡੀ' ਸੀ ਵਿਕਾਸ ਫਿਰੋਜ਼ਪੁਰ ਨਾਲ ਗੱਲਬਾਤ ਜਿਹੜੀ ਚੱਲ ਰਹੀ ਸੀਗੀ, ਜਿਸ ਦੇ ਦੌਰਾਨ ਕੋਈ ਸਾਡੀਆਂ ਮੰਗਾਂ ਸੀਗੀਆਂ ਜਿਨ੍ਹਾਂ ਦੇ ਉੱਪਰੋਂ ਏ• ਡੀ' ਸੀ ਸਾਹਿਬ ਵੱਲੋਂ ਸਾਫ਼ ਤੌਰ ਤੇ ਜਵਾਬ ਦਿੱਤਾ ਗਿਆ। ਇਸ ਕਰਕੇ ਪਹਿਲਾਂ ਸਾਡਾ ਇਹ ਸੀਗਾ ਵੀ ਚਲੋ ਜੇ ਗੱਲਬਾਤ ਰਾਹੀਂ ਮਸਲਾ ਹੱਲ ਹੁੰਦਾ ਤੇ ਧਰਨਾ ਜਿਹੜਾ ਸਮਾਪਤ ਕੀਤਾ ਜਾਊਗਾ, ਪਰ ਉਹ ਗੱਲਬਾਤ ਸਾਡੀ ਜਿਹੜੀ ਸਿਰੇ ਨਹੀਂ ਚੜੀ, ਇਸ ਕਰਕੇ ਜਿਹੜਾ ਧਰਨਾ ਉਹ ਹੁਣ ਜਾਰੀ ਰਹੂ।